ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਦੇ ਦਿਨ ਬੱਚਿਆਂ ਦੀ ਕਾਮਯਾਬੀ ਦੇ ਲਈ ਮਾਤਾ-ਪਿਤਾ ਇਹ ਕੰਮ ਜ਼ਰੂਰ ਕਰਨ ਜਿਸ ਨਾਲ ਬੱਚੇ ਕਾਮਯਾਬ ਹੋ ਜਾਣਗੇ। ਉਹ ਕਿਹੜੇ ਕੰਮ ਨੇ ਜਿਹੜੇ ਬੱਚੇ ਨੂੰ ਕਾਮਯਾਬ ਬਣਾਉਂਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਪੂਰੀ ਗੱਲ ਦੀ ਸਮਝ ਨਹੀਂ ਆਉਂਦੀ। ਤਾਂ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਸਾਧ ਸੰਗਤ ਜੀ, ਆਪਾਂ ਅਕਸਰ ਦੇਖਦੇ ਹਾਂ ਕਿ ਬਹੁਤ ਬੱਚੇ ਆਪਣੀ ਮਾਂ ਤੋਂ ਦੂਰ ਰਹਿੰਦੇ ਨੇ, ਚਾਹੇ ਉਹ ਪੜ੍ਹਾਈ ਕਰਕੇ ਹੋਣ, ਚਾਹੇ ਉਹ ਨੌਕਰੀ ਕਮਾਈ ਕਰਕੇ ਹੋਣ, ਕਿਸੇ ਵੀ ਕਾਰਨ ਕਰਕੇ ਭਾਵੇਂ ਬੱਚੇ ਦੂਰ ਨੇ ਤੇ ਬੱਚੇ ਦੇ ਉੱਪਰ ਕੋਈ ਮੁਸੀਬਤ ਹੋਵੇ, ਕੋਈ ਔਖੀ ਘੜੀ ਹੋਵੇ, ਬੱਚਾ ਕਿਸੇ ਚਿੰਤਾ ਦੇ ਵਿੱਚ ਹੋਵੇ ਤੇ ਮਾਂ ਦੂਰ ਤੋਂ ਹੀ ਪਹਿਚਾਣ ਜਾਂਦੀ ਹੈ ਕਿ ਦੂਰ ਬੈਠਿਆਂ ਹੀ ਮਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਬੱਚੇ ਲਈ ਕੋਈ ਮੁਸੀਬਤ ਬਣੀ ਹੈ ਜਾਂ ਮੇਰਾ ਬੱਚਾ ਅੱਜ ਪਰੇਸ਼ਾਨ ਹੈ, ਕਿਸੇ ਤਕਲੀਫ ਦੇ ਵਿੱਚ ਹੈ। ਉਸ ਦਾ ਮਨ ਬੇਚੈਨ ਹੋ ਜਾਂਦਾ ਹੈ ਤੇ ਉਸ ਦਾ ਮਨ ਵਾਰ-ਵਾਰ ਆਪਣੇ ਬੱਚੇ ਨੂੰ ਯਾਦ ਕਰਦਾ ਹੈ ਤੇ ਦਿਲ ਦੇ ਅੰਦਰ ਇੱਕ ਖਿੱਚ ਪੈਂਦੀ ਹੈ ਕਿ ਆਪਾਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਮਾਂ ਦਾ ਅਚਾਨਕ ਫੋਨ ਆ ਜਾਂਦਾ ਹੈ ਕਿ ਪੁੱਤ ਕੀ ਗੱਲ ਹੈ, ਵਾਰ-ਵਾਰ ਤੇਰੇ ਵੱਲ ਧਿਆਨ ਜਾ ਰਿਹਾ ਹੈ, ਤੇਰੀ ਬਹੁਤ ਚਿੰਤਾ ਹੋ ਰਹੀ ਹੈ ਕਿ ਤੂੰ ਠੀਕ ਹੈ, ਤੈਨੂੰ ਕੋਈ ਪਰੇਸ਼ਾਨੀ ਤਾਂ ਨਹੀਂ, ਕਿ ਕਿਸੇ ਗੱਲ ਦੀ ਕੋਈ ਫਿਕਰ ਤਾਂ ਨਹੀਂ। ਉਸ ਵਕਤ ਆਪਾਂ ਸੋਚ ਕੇ ਹੈਰਾਨ ਹੋ ਜਾਂਦੇ ਹਾਂ ਕਿ ਸਾਡੇ ਮਨ ਦੀ ਚਿੰਤਾ ਮਾਂ ਨੂੰ ਕਿਵੇਂ ਪਤਾ ਲੱਗ ਜਾਂਦੀ ਹੈ, ਸਾਡੇ ਦਿਲ ਦੀ ਗੱਲ ਮਾਂ ਨੂੰ ਕਿਵੇਂ ਪਤਾ ਲੱਗ ਜਾਂਦੀ ਹੈ, ਕਿਉਂਕਿ ਮਾਂ ਨੂੰ ਬੱਚੇ ਦੇ ਦਿਲ ਦੀ ਹਰ ਗੱਲ ਦਾ ਪਤਾ ਲੱਗ ਜਾਂਦਾ ਹੈ। ਉਹ ਭਾਵੇਂ ਦੂਰ ਹੋਵੇ ਜਾਂ ਕੋਲ, ਉਹ ਹਰ ਗੱਲ ਜਾਣ ਜਾਂਦੀ ਹੈ, ਬਿਨਾਂ ਕੁਝ ਕਿਹਾ ਹੀ ਸਮਝ ਜਾਂਦੀ ਹੈ ਕਿ ਮੇਰਾ ਬੱਚਾ ਕਿਸੇ ਪਰੇਸ਼ਾਨੀ ਵਿੱਚ ਹੈ। ਇਹ ਰਿਸ਼ਤਾ ਹੀ ਕੁਝ ਐਵੇਂ ਦਾ ਹੈ। ਪਤਾ ਨਹੀਂ ਮਾਂ ਦੇ ਕੋਲ ਕਿਹੜੀ ਸ਼ਕਤੀ ਹੈ ਜਿਸ ਨਾਲ ਉਸ ਨੂੰ ਆਪਣੇ ਬੱਚੇ ਦੇ ਦੁੱਖ ਬਾਰੇ ਜਲਦੀ ਪਤਾ ਲੱਗ ਜਾਂਦਾ ਹੈ, ਕਿਉਂਕਿ ਬੱਚਿਆਂ ਤੇ ਮਾਂ ਦਾ ਰਿਸ਼ਤਾ ਬਹੁਤ ਹੀ ਖਾਸ ਹੈ ਤੇ ਬਹੁਤ ਹੀ ਨਜ਼ਦੀਕ ਦਾ ਰਿਸ਼ਤਾ ਹੈ। ਉਹ ਆਪਣੇ ਬੱਚੇ ਦੇ ਦਿਲ ਦੀ ਗੱਲ ਨੂੰ ਪੜ੍ਹ ਲੈਂਦੀ ਹੈ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਖਾਸ ਗੱਲ ਮਾਵਾਂ ਦੇ ਲਈ ਦੱਸਣ ਜਾ ਰਹੇ ਹਾਂ, ਜੋ ਮਾਵਾਂ ਨੇ ਇਹ ਕੰਮ ਆਪਣੇ ਬੱਚਿਆਂ ਦੇ ਲਈ ਕਰਨੇ ਨੇ ਤਾਂ ਜੋ ਉਹਨਾਂ ਦਾ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਾਮਯਾਬ ਰਹੇ ਤੇ ਕਿਸੇ ਵੀ ਤੱਤੀ ਵਾ ਤੋਂ ਬਚਿਆ ਰਹੇ ਤੇ ਹਮੇਸ਼ਾ ਖੁਸ਼ ਰਹੇ। ਆਓ ਜਾਣਦੇ ਹਾਂ ਕਿ ਮਾਵਾਂ ਨੇ ਉਹ ਕਿਹੜੇ ਕੰਮ ਕਰਨੇ ਨੇ।
ਬੱਚੇ ਨੂੰ ਕਾਮਯਾਬ ਕਰਨ ਦੇ ਲਈ, ਤੰਦਰੁਸਤ ਰੱਖਣ ਦੇ ਲਈ, ਤਰੱਕੀ ਦੇ ਵਾਸਤੇ, ਖੁਸ਼ ਰੱਖਣ ਵਾਸਤੇ ਸਾਨੂੰ ਕੀ ਕਰਨਾ ਪੈਣਾ ਹੈ ਤੇ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ ਉਸ ਦੇ ਲਈ? ਸਭ ਤੋਂ ਪਹਿਲਾਂ ਉਸਦੇ ਸਰੀਰ ਦੀ ਤੰਦਰੁਸਤੀ, ਉਸ ਤੋਂ ਬਾਅਦ ਉਸਦੇ ਮਨ ਦੀ ਖੁਸ਼ੀ, ਉਸ ਤੋਂ ਬਾਅਦ ਉਸਦੇ ਕੋਲ ਚੰਗਾ ਗਿਆਨ ਹੋਵੇ, ਚੰਗੀ ਜਾਣਕਾਰੀ ਹੋਵੇ, ਉਸ ਤੋਂ ਬਾਅਦ ਉਹ ਕਿਹੜੇ ਲੋਕਾਂ ਦੇ ਵਿੱਚ ਰਹਿੰਦਾ ਹੈ, ਕਿੰਨਾ ਦੋਸਤਾਂ ਦੇ ਵਿੱਚ ਉਸਦਾ ਉੱਠਣਾ ਬਹਿਣਾ ਹੈ, ਭਾਵ ਉਸਦੀ ਸੰਗਤ ਚੰਗੀ ਹੋਵੇ, ਉਸਨੂੰ ਆਪਣੀ ਮੰਜ਼ਿਲ ਦਾ ਗਿਆਨ ਹੋਵੇ ਕਿ ਉਸਨੇ ਕੀ ਕਰਨਾ ਹੈ। ਜੇਕਰ ਉਸਨੂੰ ਆਪਣੀ ਮੰਜ਼ਿਲ ਦਾ ਪਤਾ ਹੋਵੇਗਾ ਤਾਂ ਉਸ ਤੱਕ ਪਹੁੰਚਣਾ ਉਸਦੇ ਲਈ ਆਸਾਨ ਹੋਵੇਗਾ। ਆਪਣੀ ਮੰਜ਼ਿਲ ਪ੍ਰਤੀ, ਆਪਣੇ ਲਕਸ਼ ਪ੍ਰਤੀ ਇਰਾਦਾ ਪੱਕਾ ਹੋਵੇ, ਆਤਮ ਵਿਸ਼ਵਾਸ ਪੱਕਾ ਹੋਵੇ। ਇਹ ਸਾਰੀਆਂ ਚੀਜ਼ਾਂ ਮੁੱਲ ਨਹੀਂ ਮਿਲਦੀਆਂ, ਇਹ ਸਾਰੀਆਂ ਚੀਜ਼ਾਂ ਸਾਨੂੰ ਕਮਾਉਣੀਆਂ ਪੈਂਦੀਆਂ ਨੇ। ਪਰ ਕੁਝ ਗੱਲਾਂ ਸਾਨੂੰ ਸਾਡੇ ਮਾਤਾ ਪਿਤਾ ਸਾਨੂੰ ਸਿਖਾਉਂਦੇ ਨੇ। ਮਾਤਾ ਪਿਤਾ ਦੇ ਸੰਸਕਾਰਾਂ 'ਚੋਂ ਕੁਝ ਚੀਜ਼ਾਂ ਸਾਨੂੰ ਮਿਲਦੀਆਂ ਨੇ। ਸਾਡਾ ਸਿਰਫ ਇਹ ਫਰਜ਼ ਨਹੀਂ ਕਿ ਬੱਚਿਆਂ ਨੂੰ ਸੋਹਣੇ ਕੱਪੜੇ ਲੈ ਕੇ ਦਿੱਤੇ ਜਾਣ, ਖਾਣ ਪੀਣ ਨੂੰ ਦਿੱਤਾ ਜਾਵੇ, ਬੱਚਿਆਂ ਦੀਆਂ ਖਵਾਹਿਸ਼ਾਂ ਪੂਰੀਆਂ ਕਰ ਦਿੱਤੀਆਂ ਜਾਣ। ਬੱਚਿਆਂ ਦੀਆਂ ਰੀਝਾਂ ਚਾਅ ਪੂਰੇ ਕਰਨ ਦੇ ਨਾਲ ਨਾਲ, ਬੱਚਿਆਂ ਦੇ ਲਈ ਅਰਦਾਸ ਬੇਨਤੀਆਂ ਕਰਨ ਦੇ ਨਾਲ ਨਾਲ ਬੱਚੇ ਨੂੰ ਚੰਗਾ ਗਿਆਨ ਵੀ ਦੇਣਾ ਹੈ ਤੇ ਚੰਗੇ ਸੰਸਕਾਰ ਵੀ ਦੇਣੇ ਹਨ। ਕਦੇ ਇਹ ਨਾ ਕਹੋ ਕਿ ਕਿਉਂਕਿ ਮੈਂ ਆਪਣੇ ਬੱਚੇ ਦੇ ਲਈ ਬਹੁਤ ਸਾਰਾ ਧਨ ਦੌਲਤ ਜੋੜ ਕੇ ਰੱਖਣਾ ਹੈ ਤਾਂ ਕਿ ਮੇਰਾ ਬੱਚਾ ਜ਼ਿੰਦਗੀ ਦੇ ਵਿੱਚ ਸੌਖਾ ਰਹਿ ਸਕੇ। ਸਿਆਣੇ ਕਹਿੰਦੇ ਨੇ ਕਿ ਆਪਣੇ ਬੱਚੇ ਨੂੰ ਇੰਨਾ ਗਿਆਨ ਦੇਵੋ ਕਿ ਧਨ ਕਮਾਉਣ ਦੇ ਯੋਗ ਬਣ ਸਕੇ, ਇੰਨਾ ਕਾਬਲ ਬਣਾਓ ਕਿ ਉਹ ਕਿਸੇ 'ਤੇ ਨਿਰਭਰ ਨਾ ਰਹੇ। ਉਸ ਨੂੰ ਸੁੱਖ ਸਹੂਲਤਾਂ ਦੇਣ ਦੀ ਥਾਂ ਸੁੱਖ ਸਹੂਲਤਾਂ ਕਮਾਉਣ ਦੇ ਯੋਗ ਬਣਾਓ, ਤਾਂ ਹੀ ਬੱਚਾ ਜ਼ਿੰਦਗੀ ਦੇ ਵਿੱਚ ਸੁਖੀ ਰਹਿ ਸਕਦਾ ਹੈ, ਕਿਉਂਕਿ ਜ਼ਿੰਦਗੀ ਦੇ ਹਰ ਮੋੜ 'ਤੇ ਹਾਲਾਤ ਬਦਲਦੇ ਰਹਿੰਦੇ ਨੇ। ਇਸ ਲਈ ਬੱਚਿਆਂ ਨੂੰ ਇੰਨਾ ਕਾਬਲ ਬਣਾਉਣਾ ਕਿ ਕਿਵੇਂ ਦੀ ਪਰਿਸਥਿਤੀ ਹੋਵੇ, ਉਹਨਾਂ ਹਾਲਾਤਾਂ ਦੇ ਵਿੱਚ ਕਾਮਯਾਬ ਰਹੇ, ਖੁਸ਼ ਰਹੇ, ਸੁਖੀ ਰਹੇ। ਇਸ ਲਈ ਬੱਚੇ ਨੂੰ ਚੰਗਾ ਚੰਗਾ ਗਿਆਨ ਦੇਣਾ ਹੈ, ਚੰਗੇ ਗਿਆਨ ਨਾਲ ਜੋੜਨਾ ਹੈ। ਕਹਿਣ ਦਾ ਮਤਲਬ ਕਿ ਆਪਣੇ ਬੱਚੇ ਨੂੰ ਗੁਰੂ ਦੇ ਲੜ ਲਾਉਣਾ ਹੈ, ਗੁਰੂ ਦਾ ਗਿਆਨ ਦੇਣਾ ਹੈ। ਗੁਰੂ ਦੇ ਵਿਚਾਰ ਹੀ ਸਭ ਤੋਂ ਅਨਮੋਲ ਤੇ ਉੱਤਮ ਗਿਆਨ ਹੁੰਦਾ ਹੈ। ਜੋ ਬੱਚਾ ਬਚਪਨ ਤੋਂ ਗੁਰੂ ਦੇ ਲੜ ਲੱਗਦਾ ਹੈ, ਗੁਰੂ ਦੇ ਗਿਆਨ ਨਾਲ ਜੁੜ ਜਾਂਦਾ ਹੈ, ਉਹਦੀ ਜ਼ਿੰਦਗੀ ਦੀ ਨਿਰਾਸ਼ਾ, ਉਸਦੀ ਜ਼ਿੰਦਗੀ ਦਾ ਆਲਸ, ਦਲਿੱਦਰ, ਕਈ ਪ੍ਰਕਾਰ ਦੇ ਕਲੇਸ਼ ਖਤਮ ਹੋ ਜਾਂਦੇ ਹਨ। ਗੁਰੂ ਦੇ ਗਿਆਨ ਨਾਲ ਬੱਚਿਆਂ ਨੂੰ ਸਹੀ ਗਲਤ ਦਾ ਪਤਾ ਲੱਗ ਜਾਂਦਾ ਹੈ, ਫਿਰ ਭੁੱਲ ਕੇ ਵੀ ਗਲਤ ਰਸਤੇ ਨਹੀਂ ਜਾਵੇਗਾ। ਇਸ ਲਈ ਆਪਾਂ ਜੇਕਰ ਬੱਚੇ ਲਈ ਕੁਝ ਕਰਨਾ ਹੈ ਤਾਂ ਆਪਣੇ ਬੱਚੇ ਨੂੰ ਸਿਰਫ ਮਹਿੰਗੇ ਕੱਪੜੇ, ਕੀਮਤੀ ਖਿਡੌਣੇ ਤੇ ਤੋਹਫੇ ਨਹੀਂ ਲਿਆ ਕੇ ਦੇਣੇ। ਉਸ ਨੂੰ ਜ਼ਿੰਦਗੀ ਦਾ ਸਭ ਤੋਂ ਅਨਮੋਲ ਤੋਹਫਾ ਦੇਣਾ ਹੈ ਤੇ ਉਹ ਅਨਮੋਲ ਤੋਹਫਾ ਹੈ ਗੁਰੂ ਦਾ ਗਿਆਨ। ਗੁਰੂ ਦੇ ਲੜ ਆਪਾਂ ਤਾਂ ਹੀ ਲਾ ਸਕਦੇ ਹਾਂ ਜੇ ਆਪਾਂ ਖੁਦ ਗੁਰੂ ਦੇ ਲੜ ਲੱਗਾਂਗੇ। ਜੇ ਆਪਾਂ ਵੀ ਰੋਜ਼ ਗੁਰਬਾਣੀ ਦਾ ਪਾਠ ਕਰਾਂਗੇ ਤਾਂ ਆਪਣੇ ਬੱਚੇ ਨੂੰ ਰੋਜ਼ ਨਾਲ ਬਿਠਾ ਕੇ ਪਾਠ ਕਰਵਾਉਣਾ ਚਾਹੀਦਾ ਹੈ। ਰੋਜ਼ ਗੁਰੂ ਘਰ ਜਾਣਾ ਤੇ ਨਾਲ ਬੱਚੇ ਨੂੰ ਵੀ ਲੈ ਕੇ ਜਾਣਾ ਚਾਹੀਦਾ ਹੈ। ਬਹੁਤੇ ਮਾਂ-ਬਾਪ ਕਹਿੰਦੇ ਨੇ ਕਿ ਅਸੀਂ ਤਾਂ ਗੁਰੂ ਘਰ ਜਾਂਦੇ ਹਾਂ, ਗੁਰਬਾਣੀ ਦਾ ਪਾਠ ਵੀ ਕਰਦੇ ਹਾਂ, ਆਪਣੇ ਬੱਚਿਆਂ ਲਈ ਅਰਦਾਸ ਬੇਨਤੀ ਕਰਦੇ ਹਾਂ, ਪਰ ਬੱਚਿਆਂ ਦਾ ਟਾਈਮ ਟੇਬਲ ਹੀ ਕੁਝ ਇੰਜ ਦਾ ਬਣਿਆ ਹੈ ਕਿ ਉਹਨਾਂ ਕੋਲ ਪਾਠ ਨਹੀਂ ਕੀਤਾ ਜਾਂਦਾ ਤੇ ਨਾ ਹੀ ਗੁਰੂ ਘਰ ਜਾਣ ਦਾ ਟਾਈਮ ਕੱਢ ਪਾਉਂਦੇ ਨੇ। ਜਿਵੇਂ ਕਿ ਕਈ ਕਹਿੰਦੇ ਨੇ ਕਿ ਸਵੇਰੇ ਉੱਠ ਕੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਦੇ ਹਾਂ, ਸਕੂਲ ਤੋਂ ਆ ਕੇ ਬੱਚਿਆਂ ਨੇ ਖੇਡਣਾ ਵੀ ਹੈ ਤੇ ਸਕੂਲ ਦਾ ਕੰਮ ਵੀ ਕਰਨਾ ਹੈ, ਬੱਚਿਆਂ ਨੇ ਆਰਾਮ ਵੀ ਕਰਨਾ ਹੈ, ਤੇ ਫਿਰ ਕਿਹੜੇ ਵੇਲੇ ਬੱਚੇ ਗੁਰਬਾਣੀ ਦਾ ਪਾਠ ਕਰਨ ਤੇ ਕਿਹੜੇ ਵੇਲੇ ਗੁਰੂ ਘਰ ਜਾਣ, ਤੇ ਇਸ ਕਰਕੇ ਸਾਡਾ ਬੱਚਾ ਗੁਰਬਾਣੀ ਦਾ ਪਾਠ ਨਹੀਂ ਕਰਦਾ ਤੇ ਗੁਰੂ ਘਰ ਜਾਣ ਲਈ ਟਾਈਮ ਨਹੀਂ ਕੱਢ ਪਾਉਂਦਾ। ਤਾਂ ਉਹਨਾਂ ਦੇ ਪਿਤਾ ਮਾਤਾ ਨੂੰ ਇਹ ਬੇਨਤੀ ਹੈ ਕਿ ਐਤਵਾਰ ਦਾ ਦਿਨ ਸਭ ਤੋਂ ਵਧੀਆ ਦਿਨ ਹੈ ਤੇ ਛੁੱਟੀ ਵਾਲਾ ਦਿਨ ਹੈ ਤੇ ਮਾਤਾ ਪਿਤਾ ਵੀ ਘਰੇ ਰਹਿੰਦੇ ਨੇ ਤੇ ਬੱਚੇ ਵੀ ਇਸ ਦਿਨ ਆਰਾਮ ਕਰਨ ਵਾਸਤੇ ਘਰ ਹੁੰਦੇ ਹਨ। ਇਹ ਨਹੀਂ ਸੋਚਣਾ ਕਿ ਐਤਵਾਰ ਦਾ ਦਿਨ ਹੈ ਤੇ ਬਸ ਸੌਣਾ ਹੈ, ਆਰਾਮ ਕਰਨਾ ਹੈ ਜਾਂ ਕਿਤੇ ਘੁੰਮਣ ਫਿਰਨ ਜਾਣਾ ਹੈ। ਆਪਣੀ ਜ਼ਿੰਦਗੀ ਦਾ ਇਹ ਪੱਕਾ ਨਿਯਮ ਬਣਾ ਲਈਏ ਕਿ ਹਰ ਐਤਵਾਰ ਨੂੰ ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਣਾ ਹੈ, ਚਾਹੇ ਸਵੇਰੇ ਜਾਣਾ ਹੈ ਚਾਹੇ ਸ਼ਾਮ ਨੂੰ, ਜਿਸ ਵੇਲੇ ਵੀ ਵਕਤ ਤੁਹਾਨੂੰ ਮਿਲੇ ਗੁਰੂ ਘਰ ਜ਼ਰੂਰ ਜਾਣਾ ਹੈ। ਪਰ ਕਿਸੇ ਕਾਰਨ ਕਰਕੇ ਜੇ ਨਹੀਂ ਜਾ ਪਾਉਂਦੇ ਤਾਂ ਐਤਵਾਰ ਦੇ ਦਿਨ ਜ਼ਰੂਰ ਜਾਣਾ ਹੈ। ਗੁਰੂ ਘਰ ਜਾ ਕੇ ਗੁਰਬਾਣੀ ਦਾ ਪਾਠ ਸੁਣਨਾ ਹੈ, katha kirtan ਸੁਣਨੀ ਹੈ, ਸੇਵਾ ਕਰਨੀ ਹੈ। ਦੇਖਣਾ ਜ਼ਿੰਦਗੀ ਦੇ ਜਿੰਨੇ ਵੀ ਦੁੱਖ ਦਰਦ ਹਨ ਉਹ ਜਲਦੀ ਦੂਰ ਹੋ ਜਾਣਗੇ ਤੇ ਬੱਚੇ ਦੇ ਮਨ ਨੂੰ ਸ਼ਾਂਤੀ ਮਿਲੇਗੀ, ਜ਼ਿੰਦਗੀ ਦਾ ਸਹੀ ਮਾਰਗ ਮਿਲੇਗਾ। ਬੱਚੇ ਨੂੰ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਵੈਸੇ ਤਾਂ ਬੱਚੇ ਨੂੰ ਰੋਜ਼ ਹੀ ਕਹੋ ਕਿ ਪਾਠ ਕਰੇ, ਜੇਕਰ ਸਮਾਂ ਘੱਟ ਹੈ ਤਾਂ mool mantar ਦਾ ਜਾਪ ਕਰਵਾਓ, ਵਾਹਿਗੁਰੂ ਜੀ ਦਾ ਜਾਪ ਕਰਵਾਓ, ਪਰ ਸਕੂਲ ਜਾਣ ਤੋਂ ਪਹਿਲਾਂ ਬੱਚਾ ਗੁਰਬਾਣੀ ਦਾ ਪਾਠ, mool mantar ਦਾ ਜਾਪ ਜ਼ਰੂਰ ਕਰੇ। ਹਰ ਐਤਵਾਰ ਨੂੰ ਬੱਚੇ ਨੂੰ ਆਪਣੇ ਨਾਲ ਬਿਠਾ ਗੁਰਬਾਣੀ ਦਾ ਪਾਠ ਜ਼ਰੂਰ ਕਰਵਾਓ। ਜੇਕਰ ਬੱਚੇ ਨੇ ਗੁਰਬਾਣੀ ਦਾ ਪਾਠ ਹਾਲੇ ਸ਼ੁਰੂ ਨਹੀਂ ਕੀਤਾ ਤਾਂ ਸ਼ੁਰੂਆਤ ਜਪਜੀ ਸਾਹਿਬ ਦੇ ਪਾਠ ਤੋਂ ਕੀਤੀ ਜਾਵੇ ਤੇ sukhmani sahib ਜੀ ਦਾ ਪਾਠ ਪੂਰਾ ਪਰਿਵਾਰ ਮਿਲ ਕੇ ਕਰੇ। ਕਈ ਕਹਿੰਦੇ ਨੇ ਕਿ ਅਸੀਂ ਰੋਜ਼ sukhmani sahib ਜੀ ਦਾ ਪਾਠ ਨਹੀਂ ਕਰ ਪਾਉਂਦੇ, ਇਸ ਲਈ ਐਤਵਾਰ ਅਸੀਂ ਸਾਰੇ ਰਲ ਕੇ sukhmani sahib ਜੀ ਦਾ ਪਾਠ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਆਓ ਅੱਜ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਇਹ ਪੱਕਾ ਨਿਯਮ ਬਣਾ ਲਈਏ ਕਿ ਇਸ ਐਤਵਾਰ ਤੋਂ ਹੀ ਸ਼ੁਰੂਆਤ ਕਰੀਏ, ਗੁਰੂ ਘਰ ਜਾਈਏ ਅਤੇ sukhmani sahib ਜੀ ਦਾ ਪਾਠ ਸਾਰਾ ਪਰਿਵਾਰ ਰਲ ਕੇ ਹਰ ਐਤਵਾਰ ਕਰੀਏ। ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੀਏ, ਬੱਚਿਆਂ ਨੂੰ ਵੀ ਗੁਰੂ ਦੇ ਚਰਨਾਂ ਦੇ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।